ਜਿਹੜੇ ਲੋਕ ਕਹਿੰਦੇ ਆ ਕਿ ਔਰਗੈਨਿਕ ਗੰਨਾ ਨਹੀਂ ਹੋ ਸਕਦਾ ਜੀ ਬਿਨਾਂ ਰੇਹਾਂ ਸਪਰੇਆਂ ਤੋਂ, ਤਾਂ ਉਹ ਜ਼ਰੂਰ ਇਹ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲੈਣ, ਕਿਉਂਕਿ ਇਹ ਤੁਹਾਡੇ ਸਾਹਮਣੇ ਜਿਹੜਾ ਗੰਨਾ ਖੜਾ ਹੋਇਆ ਜੀ, ਇਹ ਬਿਲਕੁਲ ਪਿਓਰ ਔਰਗੈਨਿਕ ਗੰਨਾ ਹੈ ਜੀ, ਬਿਨਾਂ ਕਿਸੇ ਕੈਮੀਕਲ ਤੋਂ। ਪਿਛਲੇ ਸੱਤ ਤੋਂ ਅੱਠ ਸਾਲਾਂ ਤੋਂ ਇਹਦੇ 'ਚ ਕੋਈ ਵੀ ਕੈਮੀਕਲ ਨਹੀਂ ਪਾਇਆ ਗਿਆ। ਤਾਂ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੰਨਾ ਮੋਟਾ ਇਹ ਗੰਨਾ ਹੈ ਜੀ। ਦੇਖੋ, ਇਹ ਬਿਲਕੁਲ ਪਿਓਰ ਔਰਗੈਨਿਕ ਹੈ। ਮੋਟਾਈ ਦੇਖੋ ਜੀ ਗੰਨੇ ਦੀ। ਇਹ ਪਚਾਸੀ ਗੰਨਾ ਹੈ ਜੀ, ਸੀ ਓ ਜੇ ਪਚਾਸੀ ਗੰਨੇ ਦਾ ਬੀਜ ਹੈ ਇਹ। ਬਹੁਤ ਸਕਸੈਸਫੁਲੀ ਅਸੀਂ ਪਿਛਲੇ ਪੰਜ ਤੋਂ ਛੇ ਸਾਲਾਂ ਤੋਂ ਇਹ ਕਰ ਰਹੇ ਹਾਂ ਜੀ। ਪਿਓਰ ਔਰਗੈਨਿਕ ਹੈ, ਕੋਈ ਵੀ ਕੈਮੀਕਲ ਨਹੀਂ ਪਾਇਆ ਜਾਂਦਾ। ਤਾਂ ਇਹ ਮੈਂ ਥੋੜੀ ਜੀ ਗੱਲ ਕਰ ਲਾਂ ਇਹਦੇ ਬਾਰੇ ਕਿ ਇਹ ਜਿਹੜਾ ਵਾਹਣ ਹੈ, ਇਹਦੇ ਵਿੱਚ ਗੰਨਾ ਜਿਹੜਾ ਬੀਜਿਆ ਜਾਂਦਾ, ਬਿਮਾਰੀਆਂ ਆਉਂਦੀਆਂ, ਪਰ ਆਉਂਦੀਆਂ ਸਿਰਫ ਉਦੋਂ ਹੈ ਜਦੋਂ ਆਪਾਂ ਕਹਿ ਲਈਏ ਕਿ ਜਦੋਂ ਰੇਹ ਜ਼ਿਆਦਾ ਪਾ ਦਈਏ, ਡੀਏਪੀ ਜ਼ਿਆਦਾ ਪਾਤੀ, ਯੂਰੀਆ ਜ਼ਿਆਦਾ ਪਾਤੀ, ਤਾਂ ਉਹਦੇ ਨਾਲ ਕੀ ਹੋ ਜਾਂਦਾ? ਉਹਨਾਂ ਨਾਲ ਲਵਾ ਹੋ ਜਾਂਦਾ ਗੰਨਾ। ਤਾਂ ਲਵਾ ਹੋ ਜਾਂਦਾ ਤਾਂ ਕੋਈ ਨਾ ਕੋਈ ਖਾਣ ਵਾਲੀ ਚੀਜ਼ ਉਹਨੂੰ ਆ ਜਾਂਦੀ ਹੈ, ਸੁੰਡੀ ਪੈ ਜਾਂਦੀ ਹੈ ਜਾਂ ਵਿਲਟ ਰੋਗ ਪੈ ਜਾਂਦਾ ਜਾਂ ਜਿਹੜਾ ਤੁਸੀਂ ਕਹਿ ਲਓ ਟੌਪ ਬੋਰਰ ਪੈ ਜਾਂਦਾ। ਤਾਂ ਉਹਦੇ ਲਈ ਵੈਸੇ ਤਾਂ ਸਾਡੇ ਕੋਲ ਤਾਂ ਇਹ ਬਿਮਾਰੀ ਬਹੁਤ ਘੱਟ, ਬਹੁਤ ਰੇਅਰ ਆਉਂਦੀ ਹੈ, ਪਰ ਫਿਰ ਵੀ ਅਸੀਂ ਉਹਦਾ ਜਿਹੜਾ ਟ੍ਰੀਟਮੈਂਟ ਕਰਦੇ ਹਾਂ ਤਾਂ ਔਰਗੈਨਿਕ ਤਰੀਕੇ ਨਾਲ ਕਰਦੇ ਹਾਂ। ਜਿਵੇਂ ਕਿ ਟੌਪ ਬੋਰਰ ਦੇ ਲਈ ਅਸੀਂ ਕੀ ਕਰਦੇ ਹਾਂ, ਅਸੀਂ ਦਸ ਕੌੜੇ ਪੱਤਿਆਂ ਦਾ ਘੋਲ ਆ ਜਿਹੜਾ ਤਿਆਰ ਕਰਦੇ ਹਾਂ। ਦਸ ਕੌੜੇ ਪੱਤੇ ਕਿਹੜੇ? ਨਿੰਮ, ਅਰਿੰਡ, ਅੱਕ, ਉਹਦੇ 'ਚ ਫਿਰ ਅਸੀਂ ਗੰਡਾ ਪਾ ਦਿੰਦੇ ਹਾਂ ਚੀਰ ਕੇ, ਲਸਣ ਪਾ ਦਿੰਦੇ ਹਾਂ, ਜਿਹੜੀਆਂ ਜ਼ਿਆਦਾ ਓਵਰ ਫਰੈ ਪੰਜੈਂਟ ਸਮੈਲ ਵਾਲੀਆਂ ਚੀਜ਼ਾਂ ਜਿਹੜੀਆਂ, ਉਹਦੇ 'ਚ ਅਸੀਂ ਹਿੰਗ ਪਾ ਦਿੰਦੇ ਹਾਂ। ਇਹ ਤੋਂ ਇਲਾਵਾ ਵੀ ਬਹੁਤ ਸਾਰੇ ਜਿਹੜੇ ਕੌੜੇ ਪੱਤੇ, ਜਿਵੇਂ ਕਨੇਰ ਹੋ ਗਿਆ, ਤਾਂ ਉਹਦੇ 'ਚ ਅਸੀਂ ਡੀਕੰਪੋਜ਼ਰ ਪਾ ਕੇ ਡਰੰਮ ਦੇ ਵਿੱਚ ਉਹਦਾ ਅਰਕ ਬਣਾ ਲੈਂਦੇ ਹਾਂ ਇੱਕ ਮਹੀਨਾ ਰੱਖ ਕੇ ਉਹਦੇ 'ਚ। ਤਾਂ ਉਹਨੂੰ ਫਿਰ ਅਸੀਂ ਐਜ਼ ਐਨ ਇਨਸੈਕਟੀਸਾਈਡ ਯੂਜ਼ ਕਰਦੇ ਹਾਂ। ਜੇ ਆਪਾਂ ਟੌਪ ਬੋਰਰ ਦੇ ਲਈ ਵੀ ਉਹਨੂੰ ਉੱਪਰ ਯੂਜ਼ ਕਰ ਲੈਂਦੇ ਹਾਂ ਤਾਂ ਉਹ ਉਹਦੇ ਨਾਲ ਉਹ ਬਿਮਾਰੀ ਠੀਕ ਹੋ ਜਾਂਦੀ ਹੈ। ਤੇ ਜੇ ਕਈ ਵਾਰੀ ਆਪਣੇ ਕੋਲੇ ਜਿਹੜਾ ਕੀੜਾ ਪੈ ਜਾਂਦਾ ਇਹਦੀ ਜੜ ਦੇ ਵਿੱਚ, ਉਹਦੇ ਲਈ ਵੀ ਹੈ ਕਿ ਜਦੋਂ ਆਪਾਂ ਪਾਣੀ ਲਾਉਣਾ ਤਾਂ ਉਹ ਪਾਣੀ ਉਹਦੇ ਨਾਲ ਵਗਾ ਦਿੰਦੇ ਹਾਂ ਅਸੀਂ, ਤਾਂ ਉਹਦੇ ਨਾਲ ਠੀਕ ਹੋ ਜਾਂਦਾ। ਅਦਰਵਾਈਜ਼ ਇਹ ਇਹਦੀ ਕੋਈ ਮੇਜਰ ਬਿਮਾਰੀ ਕੋਈ ਨਹੀਂ ਆਉਂਦੀ, ਕਿਉਂਕਿ ਇਹਦੇ ਇਹ ਨੈਚੁਰਲ ਫਾਰਮ 'ਚ ਹੀ ਹੁੰਦਾ ਹੈ। ਤਾਂ ਬਿਲਕੁਲ ਹੋ ਸਕਦਾ ਜੀ ਗੰਨਾ, ਕੋਈ ਪ੍ਰੋਬਲਮ ਨਹੀਂ ਹੈਗੀ, ਔਰਗੈਨਿਕ ਵੀ ਹੋ ਸਕਦਾ ਹੈ। ਤੇ ਸਾਡੇ ਕੋਲ ਜਿਹੜਾ ਗੁੜ ਬਣਦਾ, ਬਹੁਤ ਉਹਦੀ ਡਿਮਾਂਡ ਰਹਿੰਦੀ ਹੈ ਜੀ, ਐਡਵਾਂਸ ਹੀ ਸਾਡੇ ਕੋਲੇ ਆਰਡਰ ਹੁੰਦੇ ਆ ਜੀ। ਤਾਂ ਇਸ ਵਾਰੀ ਅਸੀਂ ਜਨਵਰੀ ਦੇ ਵਿੱਚ ਗੁੜ ਬਣਾਵਾਂਗੇ ਜੀ, ਜਨਵਰੀ ਦੇ ਪਹਿਲੇ ਹਫਤੇ ਜਾਂ ਫਿਰ ਦਸੰਬਰ ਐਂਡ ਦੇ ਵਿੱਚ। ਤਾਂ ਕਿਸੇ ਨੇ ਗੁੜ ਲੈਣਾ ਹੋਵੇ ਤਾਂ ਤੁਸੀਂ ਆਰਡਰ ਵੀ ਕਰ ਸਕਦੇ ਆ, ਬਹੁਤ ਜਲਦੀ ਨਿਕਲ ਜਾਂਦਾ ਜੀ ਗੁੜ ਸਾਡਾ। ਤਾਂ ਸਾਰਿਆਂ ਨੂੰ ਰਿਕਵੈਸਟ ਹੈ ਕਿ ਜ਼ਰੂਰ ਤੁਸੀਂ ਕੋਸ਼ਿਸ਼ ਕਰੋ, ਔਰਗੈਨਿਕ ਗੰਨਾ ਹੋ ਸਕਦਾ, ਬਿਲਕੁਲ ਹੋ ਸਕਦਾ ਜੀ। ਸੋ ਜੁੜੇ ਰਹੋ ਚੈਨਲ ਦੇ ਨਾਲ, ਅਗਲੀਆਂ ਹੋਰ ਵੀਡੀਓਜ਼ ਦੇ ਲਈ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰ ਲਿਓ, ਤੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਵੀਡੀਓ ਲੱਗੀਆਂ। ਸਬਜੈਕਟ ਜ਼ਰੂਰ ਦੱਸਿਆ ਕਰੋ ਕਿ ਇਹੋ ਜਿਹੇ ਸਬਜੈਕਟ ਤੇ ਤੁਸੀਂ ਵੀਡੀਓ ਬਣਾਓ, ਤਾਂ ਕਿ ਸਾਨੂੰ ਹੋਰ ਹੌਸਲਾ ਮਿਲੇ ਇਹੋ ਜਿਹੀਆਂ ਇਨਫੋਰਮੇਸ਼ਨ ਤੁਹਾਡੇ ਲਈ ਤੁਹਾਡੇ ਲਈ ਜਾਣਕਾਰੀ ਲੈ ਕੇ ਆਉਣ ਦੇ ਲਈ। ਸੋ ਵੀਡੀਓ ਦੇਖਣ ਲਈ ਧੰਨਵਾਦ, thank you.